ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ। ਮੈਂ ਰਵਿੰਦਰ ਕੌਰ ਲੈ ਕੇ ਆ ਗਈ ਹਾਂ ਤੁਹਾਡੇ ਵਾਸਤੇ ਬਹੁਤ ਹੀ ਸੋਹਣੇ ਪਿਓਰ ਦੁਪੱਟੇ ਦੇ ਸੂਟ। ਨਾਰਮਲ ਰੇਂਜ ਦੇ ਸੂਟ ਹੋਣਗੇ, ਸਾਢੇ ਛੇ ਸੌ ਦੀ ਸੇਲ ਵਾਲੇ ਸੂਟ ਹੋਣਗੇ ਪਿਓਰ ਦੁਪੱਟੇ ਦੇ ਨਾਲ, ਠੀਕ ਹੈ ਜੀ। ਸੂਟ ਬਹੁਤ ਸੋਹਣੇ ਨੇ। ਸੂਟਾਂ ਨੂੰ ਦੇਖਣ ਤੋਂ ਪਹਿਲਾਂ ਤੁਹਾਨੂੰ ਦੱਸ ਦਈਏ ਕਿ ਅਸੀਂ ਤੁਹਾਡੇ ਵਾਸਤੇ ਇੱਕ ਸੂਟ ਦਾ ਗਿਫਟ ਲੈ ਕੇ ਆ ਰਹੇ ਹਾਂ। ਇਸ ਮਹੀਨੇ ਦੇ ਲਾਸਟ ਤੇ ਮਿਲੇਗਾ, ਠੀਕ ਹੈ ਜੀ। ਉਹਨਾਂ ਨੂੰ ਮਿਲੇਗਾ ਜਿਹੜੇ ਸਾਡੀ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਕੇ ਆਪਣੇ ਸਟੇਟਸ ਤੇ ਲਗਾਉਂਦੇ, ਠੀਕ ਹੈ। ਵੀਡੀਓ ਦੀ ਟਾਈਮਿੰਗ ਰਾਤ ਅੱਠ ਵਜੇ ਹੋਏਗੀ। ਪੇਮੈਂਟ ਦਾ ਮੋਡ ਆਨਲਾਈਨ ਆਨਲਾਈਨ ਹੋਏਗਾ, ਠੀਕ ਹੈ ਜੀ। ਤੇ ਐਡਰੈਸ ਸਾਡਾ ਮੈਂ ਦੱਸ ਦਿੱਤਾ ਹੋਇਆ, ਠੀਕ ਹੈ। ਹੈਲੋ ਜੀ, ਸੂਟ ਦੇਖਦੇ ਹਾਂ ਫਟਾਫਟ। ਲਓ ਜੀ, ਲਾਈਨਿੰਗ ਵਾਲਾ ਡਿਜ਼ਾਈਨ ਹੈ। ਇਹ ਡਿਜ਼ਾਈਨ ਆਪਾਂ ਪਹਿਲਾਂ ਵੇਚਿਆ ਹੋਇਆ ਸਾਢੇ ਅੱਠ ਸੌ ਚ, ਠੀਕ ਹੈ। ਸਾਢੇ ਅੱਠ ਸੌ ਚ ਵੇਚਿਆ ਹੋਇਆ ਇਹ ਵਾਲਾ ਡਿਜ਼ਾਈਨ। ਤੁਸੀਂ ਚੈੱਕ ਕਰੋ, ਕਾਟਨ ਦਾ ਸੂਟ ਆਊਗਾ, ਕੈਮਰਿਕ ਕਾਟਨ ਦਾ। ਕਾਟਨ ਦਾ ਦੁਪੱਟਾ ਆਊਗਾ, ਪਿਓਰ ਦਾ ਕਾਟਨ ਦੀ ਸਲਵਾਰ ਆਊਗੀ, ਪਿਓਰ ਦਾ ਦੁਪੱਟਾ ਆਊਗਾ, ਠੀਕ ਹੈ। ਆ ਲਓ ਜੀ, ਪਿਓਰ ਦਾ ਦੁਪੱਟਾ ਆਊਗਾ, ਠੀਕ ਹੈ। ਪਿਓਰ ਸ਼ਿਫੋਨ ਦਾ ਦੁਪੱਟਾ ਹੋਊਗਾ। ਪਿਓਰ ਕਵਾਂਗੇ ਤੇ ਪਿਓਰ ਹੀ ਦਵਾਂਗੇ, ਕਾਟਨ ਕਵਾਂਗੇ ਕਾਟਨ ਹੀ ਦਵਾਂਗੇ, ਮਿਕਸ ਕਵਾਂਗੇ ਤੇ ਮਿਕਸ ਹੀ ਦਵਾਂਗੇ। ਓਕੇ ਜੀ, ਪ੍ਰਾਈਸ ਲੱਗੇਗਾ ਓਨਲੀ ਸਾਢੇ ਛੇ ਸੌ, ਠੀਕ ਹੈ। ਲਓ ਜੀ, ਨੈਕਸਟ ਕਲਰ ਆ ਗਿਆ ਨੇਵੀ ਬਲੂ, ਠੀਕ ਹੈ। ਆ ਲਓ, ਮਸਲੀਨ ਦੁਪੱਟੇ ਨਾਲ ਆਪਾਂ ਇੱਕ ਹਜ਼ਾਰ ਦੇ ਸੂਟ ਸੇਲ ਕੀਤੇ ਹੋਏ ਆ, ਠੀਕ ਹੈ। ਤੇ ਆ ਲਓ ਜੀ, ਲਓ ਜੀ, ਓਕੇ। ਮਸਲੀਨ ਦੁਪੱਟੇ ਨਾਲ ਇੱਕ ਹਜ਼ਾਰ ਦੇ, ਪਿਓਰ ਦੁਪੱਟੇ ਨਾਲ ਸਾਢੇ ਅੱਠ ਸੌ ਦਾ ਸੇਲ ਕੀਤਾ ਹੋਇਆ। ਅੱਜ ਦੀ ਅੱਜ ਤੁਹਾਨੂੰ ਸੇਲ ਦੇ ਵਿੱਚ ਮਿਲੇਗਾ ਸਾਢੇ ਛੇ ਸੌ ਦਾ ਸੂਟ, ਠੀਕ ਹੈ ਜੀ। ਸਾਢੇ ਛੇ ਸੌ ਦਾ ਸੂਟ ਮਿਲੇਗਾ ਇਹ ਵਾਲਾ, ਠੀਕ ਹੈ। ਚੈੱਕ ਕਰ ਲਓ ਦੁਪੱਟਾ ਕਿੰਨਾ ਸੋਹਣਾ ਹੈ, ਪਿਓਰ ਦਾ ਦੁਪੱਟਾ, ਠੀਕ ਹੈ ਜੀ। ਲਓ ਜੀ, ਨੈਕਸਟ ਆ ਗਿਆ ਡਿਜ਼ਾਈਨ। ਕਿਆ ਹੀ ਕਹਿਣੇ ਨੇ ਡਿਜ਼ਾਈਨ ਦੇ, ਕਿਆ ਹੀ ਬਾਤਾਂ ਨੇ। ਆ ਲਓ ਜੀ, ਠੀਕ ਹੈ। ਹੈ ਨਾ ਗੱਲਬਾਤ? ਬਹੁਤ ਸੋਹਣੇ ਸੂਟ ਆ ਬਈ, ਬਹੁਤ ਸੋਹਣੇ ਸੂਟ ਤੁਹਾਨੂੰ ਮਿਲ ਜਾਣੇ ਨੇ Ravinder fabric ਤੇ। ਸੇਲਾਂ ਲੱਗੀਆਂ ਹੋਈਆਂ ਨੇ ਰੱਖੜੀ special. Navy blue colour, navy blue black, navy blue ਹੈ ਕਿ ਬਲੈਕ ਆ? ਠੀਕ ਹੈ। ਹਾਂ, ਸ਼ਰਟ ਬਲੈਕ ਲੱਗਣ ਡਈ ਹੈ, ਬਾਟਮ ਨੇਵੀ ਬਲੂ। ਕੋਈ ਨਹੀਂ, ਆਪਾਂ ਚੈੱਕ ਕਰਕੇ ਭੇਜਾਂਗੇ, ਠੀਕ ਹੈ। ਇਹ ਆ ਗਿਆ ਨਾਲ ਦੁਪੱਟਾ, ਕਿਸੇ ਹੋਰ ਦੀ ਸ਼ਾਇਦ ਬਾਟਮ ਲੱਗੀ ਹੈ ਇਹਦੇ ਨਾਲ ਮੈਨੂੰ ਲੱਗਦਾ ਸੀ ਨਾ। ਆ ਲਓ, ਇਹ ਆ ਗਿਆ ਦੁਪੱਟਾ, ਠੀਕ ਹੈ। ਲੱਗੀ ਹੈ ਨਾ, ਕਿਸੇ ਹੋਰ ਨਾਲ ਚੇਂਜ ਹੋਈ ਹੈ। ਬਾਟਮ ਆਪਾਂ ਚੈੱਕ ਕਰਕੇ ਭੇਜਾਂਗੇ। ਸੂਟ ਦਾ ਪ੍ਰਾਈਸ ਸਾਢੇ ਛੇ ਸੌ। ਕੋਈ ਗੱਲ ਨਹੀਂ, ਬਾਅਦ ਚ ਕਰਨੀ ਚੈੱਕ। ਲਓ ਜੀ, ਕਲਰ ਆ ਗਿਆ ਗ੍ਰੀਨ, ਠੀਕ ਹੈ। ਆ ਲਓ, ਤੇ ਮੋਰ ਪੰਖੀਆ ਗ੍ਰੀਨ ਦੁਪੱਟਾ ਪਿਓਰ ਦਾ, ਸਾਢੇ ਛੇ ਸੌ ਪ੍ਰਾਈਸ। ਸਾਢੇ ਅੱਠ ਸੌ ਵਾਲਾ ਸੂਟ ਸਾਨੂੰ ਮਿਲੇਗਾ ਜੀ ਸਾਢੇ ਛੇ ਸੌ, ਸਾਢੇ ਛੇ ਸੌ ਸਾਢੇ ਛੇ ਸੌ ਚ। ਮੈਨੂੰ ਸਾਢੇ ਅੱਠ ਸੌ ਭੁਲੇਖਾ ਲੱਗੀ ਜਾਂਦਾ, ਕਿਉਂਕਿ ਆਪਾਂ ਸਾਢੇ ਅੱਠ ਸੌ ਚ ਬਹੁਤ ਸੂਟ ਸੇਲ ਕੀਤਾ ਇਹ ਵਾਲਾ। ਹਲੋ ਜੀ, ਅਗਲਾ ਕਲਰ ਆ ਗਿਆ coffee colour, same pattern, same design, pure ਦੁਪੱਟਾ, ਠੀਕ ਹੈ, ਕਾਟਨ ਦੀ ਬਾਟਮ, ਢਾਈ ਢਾਈ ਮੀਟਰ ਦੀ ਕੱਟ, ਦੇ ਦੇਣਾ ਹੈ ਸਿਰਫ ਸਾਢੇ ਛੇ ਸੌ ਚ, ਠੀਕ ਹੈ ਜੀ। ਹਲੋ, ਨੈਕਸਟ ਆ ਗਿਆ ਡਿਜ਼ਾਈਨ ਆਪਣੇ ਕੋਲ ਬੜਾ ਪਿਆਰਾ ਮੂੰਗੀਆ ਕਲਰ। ਪੀਸ ਥੋੜੇ ਜੇ, ਇਹ ਮੈਂ ਨਾਲ ਦੀ ਨਾਲ ਕਹਿ ਦਾਂ ਕਿ ਇਹ ਨਹੀਂ ਹੈ ਕਿ ਪੀਸ ਬਾਰ-ਬਾਰ ਮਿਲਣਗੇ, ਨਹੀਂ ਮਿਲਣੇ, ਠੀਕ ਹੈ ਜੀ, ਨਹੀਂ ਮਿਲਣੇ। ਇਹ ਥੋੜਾ ਜਿਹਾ ਹੀ ਬਸ ਮੇਲਾ ਲੱਗਾ ਜੀ ਤੇ ਮੇਲਾ ਲੁੱਟਣ ਵਾਲਾ ਹੀ ਕੰਮ। ਓਕੇ, ਇਹ ਇੱਧਰ ਨੂੰ ਹੀ ਆ, ਠੀਕ, ਇਸ ਤਰ੍ਹਾਂ ਆਏਗਾ। ਓਕੇ ਜੀ, ਇਹ ਮੇਲਾ ਲੁੱਟਣ ਵਾਲਾ ਹੀ ਕੰਮ ਆ। ਦੁਪੱਟੇ ਚੈੱਕ ਕਰ ਲਓ ਕਿੰਨੇ ਪਿਆਰੇ ਪਿਆਰੇ, ਠੀਕ ਆ, ਬਹੁਤ ਪਿਆਰੇ ਦੁਪੱਟੇ। ਓਕੇ ਜੀ, ਹਲੋ, ਪੀਸ ਨਾਲ ਦੀ ਨਾਲ ਚੈੱਕ ਕਰੀ ਜਾਈਂ, ਫਿਰ ਦੁਬਾਰਾ ਨਹੀਂ ਕਰਨਾ ਪੈਂਦਾ। ਔਰ ਜੀ ਜਿੱਦਾਂ ਹੀ ਮਾਲ ਆਉਂਦਾ ਹੈ ਉਦਾਂ ਹੀ ਆਪਾਂ ਤੁਹਾਨੂੰ ਨਵੇਂ ਸੂਟਾਂ ਤੇ ਸੇਲ। ਇਹ ਨਹੀਂ ਹੈ ਕਿ ਆਪਣਾ ਕੋਈ ਪੁਰਾਣਾ ਮਾਲ ਹੈ, ਕੱਲ ਆਇਆ ਹੈ ਤੇ ਅੱਜ ਆਪਾਂ ਤੁਹਾਨੂੰ ਦੇ ਦੇਣਾ ਹੈ, ਠੀਕ ਹੈ। ਆ ਲਓ, ਡਿਜ਼ਾਈਨ ਚੈੱਕ ਕਰੋ, ਪਿੰਕ ਐਂਡ ਵਾਈਨ, ਇਹ ਵਾਲਾ ਕਲਰ ਬਹੁਤ ਘੱਟ ਆਇਆ ਹੈ। Pink and wine, cotton the bottom ਤੇ ਪਿਓਰ ਦਾ ਦੁਪੱਟਾ, ਤੇ ਦੁਪੱਟੇ ਵੀ ਕਿਤੇ ਬਹਿ ਜਾ ਬਹਿ ਜਾ ਕਰਾਉਂਦੇ ਦੁਪੱਟੇ, ਠੀਕ ਹੈ। ਇਹ ਲਓ, ਠੀਕ ਹੈ। ਲਓ ਜੀ, ਅਗਲਾ ਕਲਰ ਆ ਗਿਆ ਬਲੈਕ। ਬਲੈਕ ਬਲੈਕ ਕਲਰ ਬਹੁਤ ਮੰਗਦੇ ਸੀਗੇ ਤੁਸੀਂ, ਹੁਣ ਲੈ ਲਓ ਆਫਰ 'ਚ ਸੂਟ, ਠੀਕ ਹੈ, ਆਫਰ 'ਚ ਸੂਟ ਨੇ, ਲੈ ਲਓ ਫਟਾਫਟ। ਆ ਲਓ, ਸਾਢੇ ਛੇ ਸੌ ਦਾ ਇੱਕ, ਤੇਰਾਂ ਸੌ ਦੇ ਦੋ, ਗੱਲਬਾਤ ਵਾਲੇ ਸੂਟ, ਠੀਕ ਹੈ। ਐ ਲਓ ਜੀ, ਓਕੇ, ਫਰੈਸ਼ ਮਾਲ, ਉਹ ਵੀ ਸੇਲ 'ਚ। ਬਾਟਮ ਚੈੱਕ ਕਰ ਲਈ ਉਹਦੇ ਨਾਲ ਦੀ, ਕਿਸੇ ਨਾਲ ਗਲਤ ਲੱਗੀ ਹੈ, ਠੀਕ ਹੈ। ਕਲਰ ਚੈੱਕ ਕਰੋ, ਕੰਟਰਾਸਟ ਚੈੱਕ ਕਰੋ, ਓਕੇ, ਡਿਜ਼ਾਈਨ ਚੈੱਕ ਕਰੋ ਤੇ ਦੁਪੱਟਾ ਚੈੱਕ ਕਰੋ ਬਾਬਾ। ਲਓ ਜੀ, ਕਿਆ ਹੀ ਬਾਤਾਂ ਵਾਲਾ ਪਿਓਰ ਦਾ ਦੁਪੱਟਾ ਤੇ ਡਿਜ਼ਾਈਨ ਬਹੁਤ ਸੋਹਣਾ। ਅਗਲੇ ਸੀਜ਼ਨ ਲਓਗੇ ਤਾਂ ਸਾਢੇ ਅੱਠ ਸੌ ਦਾ ਫੇਰ ਮਿਲੇਗਾ, ਹੁਣੇ ਹੁਣੇ ਲਓਗੇ ਤੇ ਤੁਹਾਨੂੰ ਸਾਢੇ ਛੇ ਸੌ ਦਾ ਮਿਲੇਗਾ। ਆ ਲਓ ਜੀ, ਯੈਲੋ ਕਲਰ। ਇਹ ਸੂਟ ਕੱਲ੍ਹ ਦੇ ਆਏ ਆ ਤੇ ਪਤਾ ਨਹੀਂ ਕਿੰਨੇ ਕੁ ਸੇਲ ਹੋ ਗਏ ਆ, ਕਿਉਂਕਿ ਸ਼ਾਪ ਤੇ ਵੀ ਕਸਟਮਰ ਜਿਹੜਾ ਆਉਂਦਾ ਉਹ ਇੱਕ ਨਹੀਂ, ਦੋ ਨਹੀਂ, ਚਾਰ ਚਾਰ ਪੰਜ ਪੰਜ ਸੂਟ ਇਕੱਠੇ। ਰੱਖੜੀ ਆ ਰਹੀ ਆ ਬਈ, ਭੈਣਾਂ ਨੂੰ ਦੇਣੇ ਨੇ ਤੇ ਸੂਟ ਜਿੰਨੇ ਹੋਣ ਓਨੇ ਹੀ ਥੋੜੇ। ਆ ਲਓ ਜੀ, ਦੁਪੱਟਾ ਚੈੱਕ ਕਰ ਲਓ। ਦੁਪੱਟਾ ਤੇ ਬਹੁਤ ਪਿਆਰਾ ਤੇ ਕਲਰ ਵੀ ਮੇਰਾ ਫੇਵਰੇਟ ਹੈ ਯੈਲੋ, ਔਰ ਦੁਪੱਟਾ ਵੀ ਬਹੁਤ ਸੋਹਣਾ, ਠੀਕ ਹੈ। ਆ ਲਓ ਜੀ, ਠੀਕ ਹੈ, ਬਹੁਤ ਸੋਹਣਾ ਸੂਟ ਹੈ। ਯੈਲੋ ਕਲਰ ਤੁਹਾਨੂੰ ਪਤਾ ਹੀ ਹੈ ਮੇਰਾ ਫੇਵਰੇਟ ਕਲਰ ਆ। ਲਓ ਜੀ, ਕਾਫੀ ਕਲਰ ਤੇ ਕਾਟਨ ਦੁਪੱਟਾ ਜਰੀ ਵਾਲਾ। ਲਓ, ਉਹਦਾ ਆਪਾਂ ਬਾਟਮ ਦਾ ਜਿਹੜਾ ਵੀ ਉਹ ਸੂਟ ਲਏਗਾ, ਪਲੀਜ਼ ਨਾਲ ਦੀ ਨਾਲ ਯਾਦ ਕਰਾ ਦੇਣਾ। ਜਿਹੜਾ ਸੂਟ ਸੀਗਾ ਨਾ ਉਹ ਵਾਲਾ, ਜਿਹਦੇ ਨਾਲ ਬਲੈਕ ਵਾਲਾ ਨੇਵੀ ਬਲੂ ਬਾਟਮ, ਆਪਾਂ ਚੈੱਕ ਕਰਕੇ ਫਿਰ ਭੇਜਾਂਗੇ, ਪਰ ਯਾਦ ਕਰਾ ਦੇਣਾ। ਹੈਲੋ ਜੀ, ਜਰੀ ਬਾਰਡਰ ਵਾਲਾ ਦੁਪੱਟਾ ਤੇ ਦੁਪੱਟਾ ਵੀ ਬਹੁਤ ਹੀ ਸੋਹਣਾ, ਮੈਂ ਕਹਿੰਨੀ ਆ ਹਲਕੀ ਜੀ ਵੈਰਾਈਟੀ ਦਾ ਨਹੀਂ ਹੈ, ਬਹੁਤ ਸੋਹਣਾ ਖੁੱਲਾ ਡੁੱਲਾ ਭਾਰੀ ਜੀ ਸਟੱਫ ਦਾ, ਮਤਲਬ ਐਵੇਂ ਨਹੀਂ ਆ ਕਿ ਐਵੇਂ ਪਰੋਲਾ ਜਿਹਾ, ਬਹੁਤ ਸੋਹਣਾ ਦੁਪੱਟਾ, ਠੀਕ ਹੈ, ਕਾਟਨ ਜ਼ਰੀ ਵਾਲਾ। ਹਲੋ ਜੀ, ਪ੍ਰਾਈਸ ਉਹੀ ਤੁਹਾਨੂੰ ਲੱਗ ਜਾਣਾ ਸਾਢੇ ਛੇ ਸੌ ਹੀ। ਨੈਕਸਟ ਆ ਗਿਆ, ਇਹ ਵੀ ਜ਼ਰੀ ਬਾਰਡਰ ਵਾਲਾ। ਠੀਕ ਹੈ, ਹਲੋ ਜੀ, ਸਰੋਸਕੀ ਵਰਕ, ਪਿਸਤਾ ਗ੍ਰੀਨ ਕਲਰ ਔਰ ਪਿਸਤਾ ਗ੍ਰੀਨ ਬਾਟਮ ਤੇ ਕਾਟਨ ਦਾ ਦੁਪੱਟਾ। ਬਈ ਦੁਪੱਟਾ ਬਹੁਤ ਖੁੱਲਾ ਡੁੱਲਾ, ਕੋਈ ਗੱਲ ਹੀ ਨਹੀਂ ਕਰਨ ਵਾਲੀ। ਦੁਪੱਟਾ ਖੁੱਲਾ ਡੁੱਲਾ, ਜ਼ਰੀ ਬਾਰਡਰ, ਔਰ ਚੈੱਕ ਕਰੋ, ਠੀਕ ਹੈ, ਸਾਢੇ ਛੇ ਸੌ ਪ੍ਰਾਈਸ। ਇਹ ਵੀ ਸੂਟ ਮੈਨੂੰ ਬਹੁਤ ਸੋਹਣਾ ਲੱਗਦਾ ਪਿਆ ਸੀਗਾ। ਆ ਲਓ, ਮੇਰਾ ਦਿਲ ਕਰਨ ਡਿਆ ਸੀਗਾ ਸੇਲ ਵਾਲਾ ਸੂਟ ਇਹ ਵੀ ਲੈ ਲਈਏ ਇੱਕ। ਆ ਲਓ ਜੀ, ਠੀਕ ਹੈ, ਇਸ ਤਰ੍ਹਾਂ ਦਾ ਜਿਵੇਂ ਜਾਮ ਕਾਟਨ ਦਾ ਸਟੱਫ ਹੁੰਦਾ, ਇੰਨਾ ਸੋਹਣਾ ਸਟੱਫ ਆ, ਪਰ ਤੁਹਾਨੂੰ ਪਤਾ ਹੀ ਹੈ ਜਾਮ ਦੇ ਰੇਟ ਕਿੱਥੇ ਨੇ। ਲਓ ਜੀ, ਕਲਰ ਬਹੁਤ ਹੀ ਸੋਹਣਾ ਜਿਹਾ ਤੇ ਨਾਲ ਦੁਪੱਟਾ ਵੀ ਬਹੁਤ ਸੋਹਣਾ। ਕਿਆ ਗੱਲਬਾਤ ਬਣੇਗੀ ਸੂਟ ਦੀ, ਬਹੁਤ ਸੋਹਣਾ ਸੂਟ ਆ। ਤੇ ਲਾਸਟ ਕਲਰ ਆ ਗਿਆ ਜੀ ਆਪਣਾ ਅਸਮਾਨੀ grey colour, sky blue colour, ਠੀਕ ਹੈ। ਐਲ ਪ੍ਰਿੰਟਡ ਹਾਈਲਾਈਟ ਕੀਤਾ ਆ ਸਰੋਸਕੀ ਵਰਕ ਦੇ ਨਾਲ, ਬਾਟਮ ਤੇ ਦੁਪੱਟਾ ਆਏਗਾ ਸੇਮ, ਠੀਕ ਹੈ ਜੀ। ਇਹ ਸੀਗੇ ਆਪਣੇ ਸਾਢੇ ਛੇ ਸੌ ਦੀ ਸੇਲ ਵਾਲੇ ਸੂਟ। ਮੈਨੂੰ ਉਮੀਦ ਹੈ ਕਿ ਤੁਹਾਨੂੰ ਬਹੁਤ ਪਸੰਦ ਆਏ ਹੋਣਗੇ। ਅਗਰ ਪਸੰਦ ਆਇਆ ਤੇ ਕਮੈਂਟ ਜ਼ਰੂਰ ਕਰਨਾ ਹੈ, ਵੀਡੀਓ ਨੂੰ ਸ਼ੇਅਰ ਕਰਨਾ ਹੈ। ਤੁਸੀਂ ਨਹੀਂ ਲੈਣੇ ਤੇ ਉਹ ਲੈ ਲੈਣਗੇ ਜਿਨ੍ਹਾਂ ਨੂੰ ਜ਼ਰੂਰਤ ਹੈ, ਠੀਕ ਹੈ ਜੀ। ਵੀਡੀਓ ਨੂੰ ਸ਼ੇਅਰ ਕਰਕੇ ਲਾਈਕ ਕਰਨਾ ਹੈ। Thank you, ਧੰਨਵਾਦ।